ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾਣੋਚਾਹਲ ਪਹੁੰਚੇ ਆ। ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਸੋ ਸਾਰੇ ਆਪਣੇ ਫਾਰਮਰ ਭਰਾ ਜਿਹੜੇ ਮਾਝੇ ਤੋਂ ਬਿਲੋਂਗ ਕਰਦੇ ਆ, ਉਹ ਸਾਰੇ ਜਾਣਦੇ ਆ ਮਾਣੋਚਾਹਲ ਤਕਰੀਬਨ ਇੱਥੋਂ ਕੋਈ ਤਰਨਤਾਰਨ ਤੋਂ 10-12 ਕਿਲੋਮੀਟਰ ਦੀ ਦੂਰੀ ਆ। ਤਰਨਤਾਰਨ ਤੋਂ ਇੱਕ ਜਿਹੜੀ ਸੜਕ ਦਿਆਲਪੁਰੇ ਨੂੰ ਜਾਂਦੀ ਆ ਭਿੱਖੀਵਿੰਡ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ। ਵੱਡਾ ਪਿੰਡ ਆ ਮਾਣੋਚਾਹਲ। ਸੋ ਸਾਰੇ ਫਾਰਮਰ ਭਰਾ ਤੁਸੀਂ ਜਾਣਦੇ ਹੋ। ਅੱਜ ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਆ। ਓਨਰ ਦਾ ਨਾਮ ਜਿਹੜਾ ਰਣਜੀਤ ਸਿੰਘ ਹੈ। ਵੈਸੇ ਵੀਰ ਨੇ ਪਸ਼ੂ ਆਪਣੇ ਬਿਲਕੁਲ ਘਰੇ ਰੱਖੇ ਆ ਦੁੱਧ ਬਾਦ ਵਾਸਤੇ, ਚਾਰ ਕੁ ਨਗ ਨੇ ਇਹਨਾਂ ਦੇ ਕੋਲ, ਠੀਕ ਆ ਜੀ, ਵੀਡੀਓ ਦੇ ਵਿੱਚ ਦੇਖ ਰਿਹਾ ਜੀ। ਤੇ ਦੋ ਐਨੀਮਲ ਜਿਹੜੇ ਇਹ ਵੀਰ ਸੇਲ ਕਰਦਾ ਪਿਆ, ਇੱਕ ਵੈੜ ਤੁਹਾਨੂੰ ਦਿਖਾਵਾਂਗੇ ਆਪਾਂ, ਗੱਬਣ ਵੈੜ ਆ, ਕਿੰਨੇ ਮਹੀਨੇ ਦੀ ਗੱਬਣ ਆ, ਕਿੰਨਾ ਕੁ ਸਮਾਂ ਹਜੇ ਦਾ ਬਾਕੀ ਅੱਗੇ ਸੂਣ ਦੇ ਵਿੱਚ, ਉਹ ਪੂਰੀ ਡਿਟੇਲ 'ਚ ਚੱਲਾਂਗੇ। ਤੇ ਇੱਕ ਮਾਲੀ ਇਹ ਤੁਸੀਂ ਇੱਕ ਕੱਟਾ ਦੇਖ ਲਓ, ਠੀਕ ਆ ਜੀ, ਇਹ ਕੱਟਾ ਵੀ ਸੇਲ ਆ। ਸੋ ਜਿਹੜੇ ਭਰਾ ਨੇ, ਠੀਕ ਆ ਜੀ, ਇਹ ਕੱਟਾ ਖਰੀਦਣਾ, ਉਹ ਕੱਟੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਕਿਸਾਨ ਵੀਰੋ 20 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸੋ ਜਿਹੜੇ ਫਾਰਮਰ ਭਰਾ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਨੰਬਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਸਭ ਤੋਂ ਪਹਿਲਾਂ ਰਣਜੀਤ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਠੀਕ ਆ। ਲੈ ਵੀ ਰਣਜੀਤ, ਇਹ ਮੁੰਡਾ ਤੇਰਾ?
ਹਾਂਜੀ ਹਾਂਜੀ, ਲੜਕਾ ਜੀ ਮੇਰਾ।
ਠੀਕ ਆ। ਬਾਕੀ ਰਣਜੀਤ, ਜਿੱਦਾਂ ਇੱਕ ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਘਰੇ ਆਪਾਂ ਪਸ਼ੂ ਰੱਖੇ ਆ, ਚਾਰ ਕੁ ਨਗ ਤੁਹਾਡੇ ਕੋਲ ਹੈਗੇ ਆ।
ਹਾਂਜੀ ਹਾਂਜੀ।
ਕੋਈ ਮਾਲ ਲੈ ਵੀ ਆਉਂਦੇ ਆ ਜਾਂ ਅਜੇ ਤੱਕ ਲਿਆਂਦਾ ਵੀ ਆ, ਕੋਈ ਵਪਾਰ ਦਾ ਕੰਮ ਵੀ ਨਾਲ ਚੱਲਦਾ, ਜਾਂ ਜਿੰਨੇ ਵੀ ਪਸ਼ੂ ਆਪਾਂ ਘਰੇ ਦੁੱਧ ਬਾਦ ਵਾਸਤੇ ਰੱਖੇ ਆ?
ਨਹੀਂ, ਇਹ ਤੇ ਭਾਜੀ ਅਜੇ ਆਪਣੇ ਆਪਣੇ ਘਰ ਦੇ ਹੀ ਆ ਪਸ਼ੂ, ਅਜੇ ਕੋਈ ਲਿਆਉਂਦੇ ਨਹੀਂ।
ਠੀਕ ਆ ਜੀ।
ਹਾਂਜੀ।
ਤੇ ਮਾਰ ਲਿਆ ਕਰੀਏ ਚਾਰਾ, ਕੋਈ ਚੰਗਾ ਨਗ ਲੱਭਦਾ, ਕੋਈ ਜਾਇਜ਼ ਰੇਟਾਂ ਤੇ ਲਿਆ ਕੇ ਵੇਚਿਆ ਕਰੀਏ।
ਭਾਜੀ ਹੁਣ ਗਾਂਹ ਕਰਦੇ ਆ।
ਠੀਕ ਆ ਵੀਰੇ।
ਹਾਂਜੀ, ਲਿਆ ਕਰਾਂਗੇ, ਫਿਰ ਤੁਸੀਂ ਵੀਡੀਓ ਪਾਇਆ ਕਰੋਗੇ।
ਠੀਕ ਆ। ਕੋਈ ਗੱਲ ਨਹੀਂ ਵੀਰੇ, ਜ਼ਰੂਰ ਤੁਸੀਂ ਸਾਹਮਣੇ ਪੇਸ਼ ਕਰੋ।
ਹਾਂਜੀ, ਜ਼ਰੂਰ ਤੁਹਾਨੂੰ ਵੀ ਬੁਲਾਵਾਂਗੇ ਤੇ ਵੀਰ ਤੁਹਾਡੇ ਮਤਲਬ ਚੈਨਲ ਨੂੰ ਅੱਗੇ ਹੀ ਬੜਾ ਪਿਆਰ ਕਰਦੇ ਆ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਬਾਕੀ ਰਣਜੀਤ ਵੀਰੇ, ਤੁਸੀਂ ਦੱਸਿਆ ਵੀ ਇਸ ਤਰ੍ਹਾਂ ਕਰਕੇ ਵੀਡੀਓ ਵੇਖਦੇ ਵੇਖਦੇ ਰਹਿੰਦੇ ਜੀ।
ਜੀ ਜੀ, ਬਹੁਤ ਜੀ।
ਠੀਕ ਹੈ ਭਰਾ। ਤੇ ਅੱਜ ਜਿਹੜੇ ਰਣਜੀਤ ਦੋ ਐਨੀਮਲ ਆਪਾਂ ਸੇਲ ਕਰਦੇ ਪਏ ਆ, ਸ਼ੁਰੂਆਤ ਬੇਸ਼ੱਕ ਵੈੜ ਤੋਂ ਕਰਾਂਗੇ ਆਪਾਂ।
ਜੀ ਜੀ।
ਇਹ ਮਾਲੀ ਜਿਹੜਾ ਕੱਟਾ ਸੇਲ ਕਰਦੇ ਆ, ਮੱਝ ਆਪਣੀ ਮੱਝ ਦਾ ਹੀ ਮੱਝ ਸੇਲ ਕਰਤੀ ਹੈ ਜਾਂ ਮੱਝ ਆਪਣੇ ਕੋਲ ਆ?
ਨਹੀਂ, ਇਹ ਸਾਰਾ ਆਪਾਂ ਮੱਝ ਨਾ ਵੇਚ ਘੱਤੀ ਆ।
ਠੀਕ ਆ।
ਹਾਂਜੀ, ਇਹ ਉਹਦਾ ਵਾ ਜੀ।
ਠੀਕ ਆ, ਠੀਕ ਆ, ਠੀਕ ਆ ਜੀ। ਸੋ ਸ਼ੁਰੂਆਤ ਪਹਿਲਾਂ ਰਣਜੀਤ ਇੱਥੋਂ ਕਰ ਲਾ, ਜਿਹੜੀ ਇਹ ਵੈੜ ਆਪਾਂ ਦਿਖਾਉਣੀ ਆ, ਕਿੰਨਵਾਂ ਸੂਆ ਅੱਗੇ ਸੂੰਦੀ ਆ?
ਇਹ ਵੀਰ ਜੀ ਮਤਲਬ ਦੋ ਸੂਏ ਸੂਈ ਹੈ ਤੇ ਤੀਜੇ ਸੂਏ ਲਈ ਗੱਭਣ ਆ।
ਠੀਕ ਆ।
8 ਮਹੀਨੇ ਮਤਲਬ ਇਹਨੂੰ ਹੋ ਗਏ ਆ, 1 ਮਹੀਨੇ ਦਾ ਜੇ ਸੂਣ ਦੇ ਵਿੱਚ ਬਾਕੀ ਆ। ਤੇ ਫਿਰ ਠੰਡੀ ਸੀਲ ਆ, ਕੋਈ ਨਹੀਂ ਇਹ ਚੱਕਰ ਵੀ ਭਾਵੇਂ ਇਦਾਂ ਹੀ ਨਿਆਣਾ ਬਹਿ ਜੇ, ਜਿੱਧਰ ਦੀ ਮਰਜ਼ੀ ਕੋਈ ਮਤਲਬ ਕੋਈ ਭੈਣ ਭਰਾ ਹੋਵੇ, ਕੋਈ ਇਹ ਚੱਕਰ ਨਹੀਂ ਆ।
ਲਓ ਜੀ। ਠੀਕ ਆ। ਆਹ ਸੋ ਦੋਸਤੋ, ਇਹ ਘਰੇਲੂ ਘਰ ਆ, ਠੀਕ ਆ ਜੀ, ਆਮ ਨਾਰਮਲ ਘਰੇਲੂ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਆ। ਸੋ ਬੜੇ ਫਾਰਮਰ ਭਰਾ ਆਪਣੇ ਇੱਕ ਮੰਗ ਡਿਮਾਂਡ ਰੱਖਦੇ ਵੀ ਘਰੋਂ ਜਦੋਂ ਪਸ਼ੂ ਨਿਕਲੇ ਤੇ ਜ਼ਰੂਰ ਦੱਸਿਆ ਕਰੋ। ਆਪਾਂ ਤਾਂ ਵੀਡੀਓ ਬਣਾ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੁੰਦੀ ਹੈ। ਸਿੰਗ ਬੇਸ਼ੱਕ ਹੈਗੇ ਆ ਗਿੱਠ ਗਿੱਠ, 8-8 7-7 ਇੰਚ ਜਿਹੜੇ ਆ ਸਿੰਗ ਤੁਹਾਨੂੰ ਦਿਖਾਈ ਦੇਣਗੇ।
ਪਰ ਇਹ ਕਹਿੰਦੀ ਨਹੀਂ ਭਾਜੀ ਕੁਛ ਵੀ।
ਆ ਕੱਦ ਕੁੱਦ ਵੀ ਰਣਜੀਤ ਵੱਡਾ ਹੀ ਇਹਦਾ ਹਨਾ।
ਹਾਂਜੀ ਹਾਂਜੀ।
ਸੂਆ ਅੱਗੇ ਹੁਣ ਜਿਹੜਾ ਤੀਜਾ ਸੂਣ ਜਾ ਰਹੀ ਹੈ ਕਿ ਦੂਜਾ?
ਹਾਂਜੀ, ਨਹੀਂ ਜੀ, ਦੂਜਾ ਸੂਆ ਸੂਈ ਸੀ, ਤੀਜੇ ਲਈ ਗੱਭਣੀ ਜੀ।
ਹੁਣ ਤੀਜਾ ਸੂਆ ਸੂਣੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਆਪਾਂ ਘਰੇ ਚੋਇਆ ਇਹਦਾ?
ਇਹਦਾ ਮੈਂ ਚੋਇਆ ਜੀ 13 ਕੁ ਲੀਟਰ ਚੋਇਆ, ਜ਼ਿਆਦਾ ਨਹੀਂ।
13 ਕੁ ਲੀਟਰ।
ਹਾਂਜੀ, ਕਿਉਂਕਿ ਮੇਰੇ ਤੋਂ ਖੁਰਾਕ ਖਰੂਕ ਤੋਂ ਥੋੜੀ ਜਿਹੀ ਸ਼ਾਰਟ ਸੀ ਜੀ।
ਬਾਕੀ ਇਸ ਤਰ੍ਹਾਂ ਵੀ ਮੈਨੂੰ ਲੱਗਦਾ ਵੀ ਠੀਕ ਹੈ ਵੀਰੇ।
ਹਾਂਜੀ
ਸੋ ਬਾਕੀ ਚਲੋ ਖੁਰਾਕ ਖਰੂਕ ਵੀ ਕੋਈ ਭੈਣ ਭਰਾ ਆਪਣਾ ਮਤਲਬ ਖੁੱਲੀ ਜਾ ਕੇ ਪਾਵੇ ਤੇ ਹੋ ਸਕਦਾ ਵੀ ਜਿੱਡੀ ਵਹਿੜ ਆ ਦੁੱਧ ਜ਼ਿਆਦਾ ਚਵਾਵੇ।
ਜੀ। ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਦਿਨ ਸਮਾਂ ਹਜੇ ਤਾਂ ਮਹੀਨਾ ਹੀ ਇੱਕ ਬਾਕੀ ਆ, 8 ਮਹੀਨੇ ਪੂਰੇ ਹੋ ਗਏ ਆ।
ਇੱਕ ਮਹੀਨਾ ਬਾਕੀ ਹੈ ਜੀ। ਹਾਂਜੀ ਹਾਂਜੀ।
ਬਣੀ ਸੋਰੀ ਤੁਸੀਂ ਦੱਸਿਆ ਵੀ ਆਪਾਂ ਬਲਦ ਤੋਂ ਬੁੱਲ ਤੋਂ ਬਣਵਾਈ ਆ, ਆਪਣਾ ਲੋਕਲ ਹੀ ਬਲਦ ਹੀ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਥੋਂ ਲਾਗੋਂ ਕ੍ਰਾਸ ਕਰਵਾਈ।
ਠੀਕ ਹੈ ਜੀ। ਤੇ ਚੈੱਕ ਪਾਸ ਤੁਹਾਡੀ ਹੋਈ ਹੈ, ਕੋਈ ਵੀ ਅੱਗੇ ਲੈ ਕੇ ਜਾਣਾ ਚਾਹੁੰਦਾ ਤੇ ਇਹਦੀ ਤਸੱਲੀ ਕਰਕੇ ਲੈ ਕੇ ਜਾ।
ਹਾਂਜੀ ਹਾਂਜੀ, ਚੈੱਕ ਪਾਸ ਵੀ ਕਰਵਾ ਸਕਦੇ ਆ ਜੀ।
ਸੋ ਦੋਸਤੋ ਇਹ 13 ਕੁ ਕਿਲੋ ਦੁੱਧ ਵਾਲੀ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਉਹ ਵੀ ਨਾਰਮਲ ਦਰਮਿਆਨੀ ਸੇਵਾ ਦੇ ਉੱਪਰ ਆ। ਜਿੱਦਾਂ ਆਪਾਂ ਇੱਕ ਘਰੇਲੂ ਘਰਾਂ ਦੇ ਵਿੱਚ ਨਾਰਮਲ ਸੇਵਾ ਹੁੰਦੀ ਆ ਹਰੇਕ ਭਰਾ ਦੀ, ਚੰਗੀ ਹੁੰਦੀ ਆ, ਦਰਮਿਆਨੀ ਹੁੰਦੀ ਆ, ਬਾਕੀ ਉਸ ਅਕੋਰਡਿੰਗ 13 ਕੁ ਕਿਲੋ ਦੁੱਧ ਇਹਨੇ ਚਵਾਇਆ। ਸੋ ਥਣ ਜਿਹੜਾ ਤੁਸੀਂ ਦੇਖੋਗੇ ਪੂਰਾ ਸਾਫ ਸੁਥਰਾ ਥਣ ਆ, ਚਾਰੇ ਥਣ ਆ, ਕੋਈ ਫੋੜ ਛਾਂਕ ਨਹੀਂ ਗੀ, ਠੀਕ ਆ। ਸੋ ਹਾਈਟ ਕੱਦ ਵੱਡਾ ਆ, ਪੂਰਾ ਵੱਡਾ ਆ, ਵੈਸੇ ਚਲੋ ਦੇਸੀ ਵੈੜ ਦੇ ਵਿੱਚ ਹੀ ਆ ਜਾਂਦੀ ਆ, ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ। ਉੱਤੋਂ ਪਿੰਡੇ ਵਾਲੇ ਪਾਸੇ ਵੀ ਤੁਸੀਂ ਵੇਖੋਗੇ ਤੇ ਬਿਲਕੁਲ ਸਾਫ ਸੁਥਰਾ ਪਿੰਡਾ, ਕੋਈ ਦਾਗ ਕੋਈ ਨਿਸ਼ਾਨ ਨਹੀਂਗਾ ਤੇ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ। ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਸੋ ਸਮਾਂ ਤਕਰੀਬਨ 1 ਮੰਥ ਹਜੇ ਦਾ ਬਾਕੀ ਹੈ, 8 ਮਹੀਨੇ ਨੂੰ ਹੋ ਗਿਆ, ਠੀਕ ਆ ਜੀ ਗੱਭਣ ਨੂੰ, ਤੇ ਦੁੱਧੋਂ ਡਰਾਈ ਆ, ਠੀਕ ਆ। ਸੋ 13 ਕਿਲੋ ਦੁੱਧ ਤੇ ਚੱਲਦੀ ਰਹੀ ਹੈ ਦੂਜੇ ਸੂਬੇ ਦੇ ਵਿੱਚ।
ਇੱਕ ਪਤਾ ਹੀ।
ਰਣਜੀਤ ਵੈਸੇ ਦੁੱਧੋਂ ਛੱਡੀ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਭਾਜੀ ਇਹਨੂੰ ਛੱਡੀ ਨੂੰ ਤਕਰੀਬਨ 3 ਕੁ ਮਹੀਨੇ ਹੋ ਗਏ ਜੀ।
ਠੀਕ ਆ ਜੀ।
ਹਾਂਜੀ, ਇਹ ਥੋੜੀ ਜਿਹੀ ਬਣੀ ਲੇਟ ਸੀ ਜੀ।
ਲਓ ਜੀ, ਹਾਂ ਲਓ ਜੀ, ਕੱਦ ਬੁੱਤ ਪੂਰਾ ਵੱਡਾ, ਠੀਕ ਆ ਜੀ, ਹਾਈਟ ਕੱਦ ਦੀ ਪੂਰੀ ਆ। ਸੋ ਬੇਲ ਬੂਲ ਚੰਗੀ ਸਪੈਸ਼ਲ ਆ। ਸੋ ਆਂਦੀ ਕੁਛ ਨਹੀਂ ਗੀ, ਠੀਕ ਆ ਜੀ, ਕੋਈ ਕਾਹਲੀ ਨਹੀਂ ਪੈਂਦੀ ਕਰਮਾਂ ਵਾਲੀ।
ਇੱਥੇ ਹੀ ਬੰਦ ਗਈ ਭਾਜੀ।
ਹਾਂ ਇੱਕ ਵਾਰ ਥੋੜਾ ਜਿਹਾ ਇਹਨੂੰ ਤੋੜ ਦੇ, ਘੁਮਾ ਦੇ, ਬਾਅਦ ਚ ਮੋੜ ਕੇ ਬੰਨ ਦਿਆ ਜੀ ਇੱਥੇ।
ਠੀਕ ਹੈ ਭਾਜੀ, ਆ ਜਾ ਉੱਤੇ।
ਠੀਕ ਆ, ਮੋੜ ਦਿਓ।
ਠੰਡੀ ਸੀਲ ਹੈ, ਕੋਈ ਚੱਕਰ ਨਹੀਂ ਵੀਰ ਜੀ।
ਉਸ ਤਰ੍ਹਾਂ ਕੋਈ ਹੱਥ ਉੱਤੇ ਮਾਰ ਫੇਰ ਕੇ ਦਿਖਾ ਦਿਓ। ਸੋ ਤਸੱਲੀ ਨਾਲ ਹੱਥ ਉੱਤੇ ਫੇਰ ਕੇ ਦਿਖਾ ਦਿਓ, ਠੀਕ ਆ।
ਆਹ ਵੇਖੋ ਜੀ, ਕੋਈ ਗੱਲ ਹੀ ਨਹੀਂ ਆ ਇਹਦੀ। ਇਹ ਨਹੀਂ ਆ ਵੀ ਮਤਲਬ ਕਿਸੇ ਨੂੰ ਮਾਰੂਗੀ ਜਾਂ ਕੁਛ।
ਲਓ ਜੀ, ਠੀਕ ਆ ਜੀ। ਨਹੀਂ ਉਦਾਂ ਪੂਰੀ ਮਿੱਠੀ ਆ ਕਰਮਾਂ ਵਾਲੀ ਕੇ।
ਹਾਂਜੀ ਹਾਂਜੀ, ਭਾਵੇਂ ਬੱਚਾ ਬਹਿ ਜੇ ਵੀਰ ਜੀ ਥੱਲੇ।
ਲਓ ਜੀ ਸੀਲ ਠੰਡੀ ਆ, ਠੀਕ ਆ ਜੀ। ਸੋ ਬੱਚਾ ਬੈਠ ਕੇ ਵੀ ਵੀਰਾਂ ਦਾ ਵੀ ਚਵਾਈ ਕਰਕੇ ਕੋਈ ਉੱਠੂਗਾ, ਠੀਕ ਆ ਜੀ। ਇਦਾਂ ਦੀ ਗੱਲਬਾਤ ਨਹੀਂ ਕਿ ਕੋਈ ਕਾਹਲੀ ਜਾਂ ਕੋਈ ਗਰਮ ਸ਼ਰਦ ਨਹੀਂ ਗੀ, ਠੀਕ ਆ।
ਆ ਜਾ ਆ ਜਾ ਆ ਜਾ ਮੋੜਿਆ।
ਬਿਲਕੁਲ ਮਿੱਠੀ ਆ, ਠੰਡੀ ਧੀਰੀ ਆ। ਸੋ ਜੈਨੂਅਨ ਜਾਇਜ਼ ਰੇਟ ਰਹੂਗਾ।
ਡੰਗਰਾਂ ਦਾ ਕਰਕੇ ਫਿਰ ਡੰਗਰਾਂ ਨੂੰ ਜਾਣ ਪੈਂਦੀ।
ਜਿਹੜੇ ਮੇਰੇ ਫਾਰਮਰ ਭਰਾ, ਚਲੋ ਇੱਕ ਮਹੀਨਾ ਸਾਂਭਣ ਦੀ ਲੋੜ ਪੈਣੀ ਹੈ ਤੁਹਾਨੂੰ, ਇੱਕ ਮਹੀਨਾ ਸਾਂਭ ਲਓਗੇ ਤੇ ਪੂਰੀ ਤਿਆਰੀ ਤੇ ਆ ਜਾਊਗੀ, ਠੀਕ ਆ। ਸੋ ਅੱਗੇ ਰੁੱਤ ਵੀ ਚੰਗੀ ਆ, ਸੋ ਚੰਗੀ ਸੇਵਾ ਤੇ ਮੇਰਾ ਵੀਰ ਕੋਈ 14 ਚੋਲੇ 15 ਚੋਲੇ, ਠੀਕ ਆ। ਤੇ ਰਣਜੀਤ ਦਾ ਮੁੱਲ ਡਿਮਾਂਡ ਕੀ ਕਰਦਾ ਵੀਰ, ਕਿੰਨੇ ਦੀ ਦੇ ਰਿਹਾ?
ਇਹ ਵੀਰ ਜੀ ਮੁੱਲ ਤੇ ਕਰਾਉਣ ਨੂੰ ਕੁਛ ਕਰਾਈ ਜਾਣਾ।
ਆਹ।
ਚੱਕਰ ਇਹ ਆ ਵੀ ਆਪਾਂ ਉਨੀ ਗੱਲ ਭਾਜੀ ਕਰਨੀ ਜਿੰਨੇ ਆਪਾਂ ਪੈਸੇ ਲੈਣੇ ਆ।
ਜਿੰਨੇ ਪੈਸੇ ਲੈ ਲੈਣੇ ਵੀਰੇ।
ਹਾਂਜੀ ਹਾਂਜੀ।
ਹਾਂ,
ਇਹ ਵੀਰ ਜੀ ਆਪਾਂ 34,000 ਦੀ ਗਾਂ ਦੇ ਦੇਣੀ।
34,000 ਦੀ।
ਹਾਂਜੀ, ਉਹ ਵੀ ਆਪਾਂ ਨੂੰ ਘਰ ਦੇ ਵਿੱਚ ਲੋੜ ਦਾ ਕਰਕੇ ਹੀ।
ਠੀਕ ਹੈ ਵੀਰੇ, ਠੀਕ ਆ।
ਜੀ।
ਬਾਕੀ ਥੋੜਾ ਬਹੁਤਾ ਕੋਈ ਭੈਣ ਭਰਾ ਫੋਨ ਕਰਦਾ ਤੇ ਮਾਨਤਾਨ ਕਰ ਦਿਆ ਜੀ।
ਜ਼ਰੂਰ ਜ਼ਰੂਰ ਕਰਾਂਗੇ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਮਾਨਤਾਨ ਹੋਊਗਾ ਦੋਸਤੋ ਥੋੜਾ ਬਹੁਤਾ ਜਿੰਨੀ ਵੀ ਕੋਈ ਗੁੰਜਾਇਸ਼ ਆ। ਸੋ 34,000 ਦੇ ਵਿੱਚ ਰਣਜੀਤ ਸਿੰਘ ਕਹਿੰਦਾ ਵੀ ਆਪਾਂ ਇਹ ਵੈੜ ਦੇ ਦਿਆਂਗੇ। ਬਾਕੀ ਥਣ ਦੇ ਦੀ ਸਾਫ ਆ, ਪਿੰਡੇ ਦੀ ਸਾਫ ਆ, ਕੱਦ ਵੱਡਾ, ਕੋਈ ਕੱਦ ਛੋਟਾ ਮੰਨ ਕੇ ਨਾ ਸੌਦਾ ਕਰੇ, ਕੱਦ ਵੱਡਾ। ਸੋ ਇੱਕ ਤੁਹਾਨੂੰ ਮਾਲੀ ਆਪਾਂ ਦਿਖਾ ਦਿੰਨੇ ਆ, ਮੋਹਰਾ ਬਰੀਡ ਦੇ ਵਿੱਚ ਹੀ ਕੱਟਾ, ਠੀਕ ਆ ਜੀ। ਸੋ ਕੱਟਾ ਚੰਗਾ, ਬਾਕੀ ਇਹਦੀ ਮਦਰ ਦਾ ਪੁੱਛ ਲਾਂਗੇ। ਤੇ ਇਹ ਰਣਜੀਤ ਇਹਦੀ ਮਾਂ ਦਾ ਕੀ ਦੁੱਧ ਕੱਢ ਰਿਹਾ?
ਉਹ ਵੀਰ ਜੀ 16 ਕਿਲੋ ਦੁੱਧ ਚ ਆਉਂਦੀ ਸੀ।
16 ਕਿਲੋ।
ਹਾਂਜੀ।
ਠੀਕ ਆ ਜੀ। ਬਾਕੀ ਇਹਦੀ ਹੁਣ ਇਸ ਵਕਤ ਉਮਰ ਕਿੰਨੀ ਆ?
ਇਹ ਵੀਰ ਜੀ ਹੋ ਗਿਆ ਜੀ 15 ਮਹੀਨਿਆਂ ਦਾ।
15 ਮੰਥ ਦੀ ਉਮਰ ਆ, ਠੀਕ ਆ।
ਹਾਂਜੀ ਹਾਂਜੀ।
ਵੀ ਸਵਾ ਕੁ ਸਾਲ ਦਾ ਹੈਗਾ ਕੱਟਾ। ਬਾਕੀ ਸੋਹਣਾ ਪਿੱਠ ਪੂਰਾ ਲੱਗਾ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਵਾ ਜੀ।
ਠੀਕ ਆ ਜੀ, ਠੀਕ ਆ। ਤੇ ਮਾਂ ਵੀ ਇਸੇ ਤਰ੍ਹਾਂ ਕਾਲੀ ਸੀ ਇੱਕ ਰੰਗ, ਮਤਲਬ ਮੱਥੇ ਮੁੱਥੇ ਤੋਂ।
ਹਾਂ ਹਾਂਜੀ, ਇਹ ਇੱਕ ਰੰਗ ਕਾਲੀ ਸੀ ਜੀ ਬਿਲਕੁਲ ਹੀ।
ਠੀਕ ਆ ਜੀ।
ਇਹ ਸਿਰਫ ਜਿੰਨੇ ਕੁ ਇਹਦੀ ਪੂਛ ਦੇ ਵਿੱਚ ਚਿੱਟੇ ਵਾਲਿਆਂ ਨੇ ਦੋ ਚਾਰ।
ਆਹ ਮਗਰ ਚਲੋ 2-4 ਇੰਚ ਤਾਂ ਪੂਛ ਮੋਹਰਾ ਦੇ ਵਿੱਚ ਆ ਹੀ ਜਾਂਦੇ ਆ ਹਨਾ।
ਹਾਂਜੀ, ਇੰਨੇ ਕੀ ਉਹਦੇ ਸੀ। ਹਾਂਜੀ ਹਾਂਜੀ
ਸੋ ਬਾਕੀ ਇਹ ਮੋਹਰਾ ਬਰੀਡ ਦਾ ਹੀ ਆ ਕੱਟਾ।
ਹਾਂਜੀ।
ਬਾਕੀ ਬਰੀਕੀ ਦੇ ਵਿੱਚ ਆ, ਲੰਬੀ ਤਾਂ ਆਉਣਾ। ਬਾਕੀ ਆਹ ਫੇਸ ਕੁਆਲਿਟੀ ਆ, ਸਿੰਗ ਪੂਰਾ ਗੋਲ ਕਰ ਗਿਆ, ਠੀਕ ਆ ਜੀ। ਸੋ 15 ਕੁ ਮਹੀਨੇ ਦੀ ਉਮਰ ਆ ਤੇ ਬਹੁਤ ਪਿਆਰਾ ਕੱਟਾ। ਮੇਰਾ ਫਾਰਮਰ ਭਰਾ ਅੱਗੇ ਕੋਈ ਮਾਲ ਦੇ ਵਿੱਚ ਰੱਖਣਾ ਚਾਹੁੰਦਾ ਤੇ ਚਾਹੇ ਕੋਈ ਅੱਗੇ ਰੇੜੀ ਗੱਡੀ ਲਾਉਣਾ ਚਾਹੁੰਦਾ, ਠੀਕ ਆ ਜੀ, ਤੇ ਇਹ ਬਿਲਕੁਲ ਮਾਲੀ ਪਰਫੈਕਟ ਹੈਗਾ ਤੁਹਾਡੇ ਲਈ। ਬਾਕੀ ਬੈਕ ਸਾਈਡ ਤੋਂ ਕੋਈ ਮਾੜਾ ਜਿਹਾ ਇਹਨੂੰ ਧੱਕ ਕੇ ਕਰਿਆ ਜੇ।
ਚੱਲ ਇਹਨੂੰ।
ਆਹ ਦੇਖੋ ਜੀ। ਸੋ ਟੈਸਟੀ ਟੂਸਟੀ ਕਲਾਂ ਦਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ ਨਲਾਂ ਦਾ। ਆਹ ਦੇਖੋ, ਆਹ ਦੇਖੋ, ਠੀਕ ਆ। ਤੇ ਇਹਦਾ ਮੁੱਲ ਕੀ ਕਰਤਾ, ਕੀ ਕਿੰਨੇ ਪੈਸੇ ਵਟ ਗਏ?
ਇਹ ਵੀਰ ਜੀ ਆਪਾਂ ਕੋਈ ਜ਼ਿਆਦਾ ਨਹੀਂ ਮੰਗਣੇ, ਇਹਦੇ ਸਿਰਫ ਆਪਾਂ ਨਾ ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਈਏ, ਆਪਾਂ ਓਨੇ ਹੀ ਮੰਗਣੇ ਆ ਜੀ ਜਿੰਨੇ ਲੈਣੇ ਆ।
ਹਾਂ ਹਾਂ,
ਇਹਦਾ ਭਾਜੀ ਆਪਾਂ ਲੈਣਾ ਵਾ 19,000 ਰੁਪਈਆ।
19,000।
ਹਾਂਜੀ, ਉਹਦੇ ਚੋਂ ਆਪਾਂ ਮਾਣ ਤਾਣ ਕਰਾਂਗੇ, ਜਿਹੜਾ ਵੀ ਵੀਰ ਫੋਨ ਕਰੂਗਾ।
ਆਹ
ਹਾਂਜੀ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਬਾਕੀ ਰਣਜੀਤ ਅਜੇ ਸਾਂਭਣਾ ਸੁੰਭਣਾ ਕਿਸੇ ਭਰਾ ਨੇ ਮਾਨਤਾਨ ਕਰਕੇ ਦੇ ਦਈਏ ਹੈ, ਆ ਕਰਕੇ ਦੇ ਦੀ ਮਾਨਤਾਨ।
ਕਿ ਹਾਂਜੀ, ਬਿਲਕੁਲ ਜ਼ਰੂਰ ਕਰਾਂਗੇ ਜੀ। ਹਾਂਜੀ, ਜ਼ਰੂਰ ਜੀ ਜ਼ਰੂਰ।
ਲਓ ਵੀ 19,000 ਦਾ ਇਹ ਵੀਰਾਂ ਦਾ ਵੀ ਆਪਾਂ ਕੱਟਾ ਦੇਣਾ, ਮਾਲੀ ਦੇਣਾ। ਅੱਜ ਜਿੰਨੀ ਉਮਰ ਦੇ ਵਿੱਚ ਹੈਗਾ, ਹਾਈਟ ਕੱਦ ਸੋਹਣਾ ਕੱਟੇ ਦਾ, ਠੀਕ ਆ ਜੀ। ਅੱਗੇ ਮੇਰਾ ਭਰਾ ਚਲੋ ਕੋਈ ਸਾਂਭਣ ਵਾਲਾ ਲੈ ਕੇ ਜਾਵੇ, ਖਾਸ ਤੌਰ ਤੇ ਜਿਹਨੇ ਘਰੇ ਰੱਖਣਾ ਖਾਸ ਤੌਰ ਤੇ, ਠੀਕ ਆ।
ਹਾਂਜੀ, ਇਹਦੀ ਤੇ ਵੀਰ ਜੀ ਸੇਵਾ ਹੋਈ 6 ਮਹੀਨੇ ਕੋਈ ਸਾਂਭੇ ਭਰਾ ਤੇ 6 ਮਹੀਨਿਆਂ ਦੇ ਵਿੱਚ ਇਹ ਹਾਈਟ ਤਗੜੀ ਕਰ ਜੂਗਾ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਸੇਵਾ ਤੇ ਆ ਭਾਜੀ, ਬਿਲਕੁਲ ਜੀ।
ਬਾਕੀ ਸੇਵਾ ਤੇ ਡਿਪੈਂਡ ਹੀ ਹੈ ਸਾਰਾ ਕੁਝ ਹਨਾ। ਸੋ ਸੇਵਾ ਜਿੰਨੀ ਚੰਗੀ ਹੋ ਜਾਏ ਮਾਲੀ ਚੰਗਾ ਬਣ ਜਾਊਗਾ।
ਜੀ ਜੀ।
ਸੋ ਇਹ ਦੋਸਤੋ 19,000 ਦਾ ਅੱਜ ਕੱਟਾ ਤੁਹਾਨੂੰ ਮਿਲੂਗਾ, ਠੀਕ ਆ ਜੀ। ਸੋ 15 ਮਹੀਨੇ ਦੀ ਉਮਰ ਆ। ਬਾਕੀ ਇਹ ਅੱਜ ਗੱਲਬਾਤ ਸੀਗੀ, ਦੋ ਹੀ ਐਨੀਮਲ ਜਿਹੜੇ ਵੀਰ ਅੱਜ ਆਪਣੇ ਘਰੋਂ ਜਿਹੜੇ ਸੇਲ ਕਰਦਾ ਪਿਆ ਸੀਗਾ, ਦੋ ਦੀ ਡਿਟੇਲ ਤੁਹਾਡੇ ਸਾਹਮਣੇ ਆ। ਬਾਕੀ ਕਰਿਓ ਸੰਪਰਕ, ਚੰਗਾ ਮਾਲੀ ਆ, ਠੀਕ ਆ। ਤੇ ਇੱਕ ਰਣਜੀਤ ਆਪਣੇ ਕੰਟੈਕਟ ਨੰਬਰ ਕਰਦੇ ਸਾਂਝੇ ਵੀਰ।
ਹਾਂਜੀ ਵੀਰ ਜੀ, ਮੇਰਾ ਨੰਬਰ ਹੈਗਾ ਜੀ 9517857812।
9517857812।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਮੇਰਾ ਨੰਬਰ ਜੀ।
ਸੋ ਦੋਸਤੋ, ਇਹ ਨੰਬਰ ਜਿਹੜੇ ਸਕਰੀਨ ਦੇ ਉੱਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ ਤੁਸੀਂ। ਇਹ ਦੋ ਐਨੀਮਲ ਅੱਜ ਤੁਹਾਨੂੰ ਦਿਖਾ ਦਿੱਤੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।